ਆ ਗਈ ਆ ਮੈਂ, ਆ ਗਈ। ਮੈਂ ਲਈਆਂ ਹੁਣ ਪਹਿਲਾਂ ਪਾਣੀ ਵਾਲੀਆਂ ਬੋਤਲਾਂ। ਤੇ ਅੱਜ ਜੋਤ ਦੇ ਸਕੂਲ ਦੇ ਵਿੱਚ ਮੇਰੇ ਚਾਰ ਪੰਜ ਗੇੜੇ ਲੱਗ ਗਏ। ਕਰ ਦੋ ਫੋਨ ਜੀ ਅੰਕਲ, ਨੇੜੇ ਤਾਂ ਆ ਜਾਣਗੇ।
ਹਾਂ, ਕਰਕੇ ਆਈ।
ਹਾਂ, ਜੋਤ ਦੇ ਸਕੂਲ ਦੇ ਵਿੱਚ ਹੀ ਮੇਰੇ ਪੰਜ ਛੇ ਗੇੜੇ ਲੱਗ ਗਏ ਨੇ। ਪਹਿਲਾਂ ਆਧਾਰ ਕਾਰਡ ਦੀ ਫੋਟੋ ਦੇਣੀ ਸੀ, ਉਹਦੇ ਆਧਾਰ ਕਾਰਡ ਦੀ ਫੋਟੋ ਸਟੇਟ ਦਿੱਤੀ, ਕਿਉਂਕਿ ਜੋਤ ਦਾ ਆਧਾਰ ਕਾਰਡ ਬਣਿਆ ਨਹੀਂ ਸੀ। ਫਿਰ ਉਹਦਾ ਜਨਮ ਸਰਟੀਫਿਕੇਟ ਦੀ ਫੋਟੋ ਸਟੇਟ ਦਿੱਤੀ, ਮੈਂ ਆਪਣੇ ਆਧਾਰ ਕਾਰਡ ਦੀ ਫੋਟੋ ਸਟੇਟ ਦਿੱਤੀ। ਫਿਰ ਉਹਦੀਆਂ ਫੋਟੋਆਂ ਨਹੀਂ ਸੀਗੀਆਂ, ਮੇਰੀਆਂ ਤਾਂ ਹੈਗੀਆਂ ਸੀ। ਫਿਰ ਜਾ ਕੇ ਅਸੀਂ ਮਾਵਾਂ ਧੀਆਂ ਨੇ ਫੋਟੋ ਖਿਚਾਈਆਂ। ਆ ਹੁਣ ਮੈਂ ਚੌਥਾ ਗੇੜਾ ਸਕੂਲ ਦੇ ਵਿੱਚ ਲਾ ਕੇ ਆਈ ਹਾਂ। ਤੇ ਹੁਣ ਫਿਰ ਮੈਂ ਲਈਆਂ ਪਾਣੀ ਵਾਲੀਆਂ ਬੋਤਲਾਂ, ਕਿਉਂਕਿ ਬੋਤਲਾਂ ਪਿਛਲੀਆਂ ਇੱਕ ਦੋ ਰਹਿ ਗਈਆਂ ਸੀ, ਸਾਰੀਆਂ ਬੱਚਿਆਂ ਨੇ ਤੋੜਤੀਆਂ। ਤੇ ਹੁਣ ਮੈਂ ਇੱਥੇ ਅੰਕਲ ਕੋਲ ਕੰਮ ਸੀ ਥੋੜ੍ਹਾ, ਅੰਕਲ ਕੋਲ ਆਈ ਹਾਂ। ਉਹ ਤੋਂ ਬਾਅਦ ਚੱਲੀ ਹਾਂ ਘਰੇ। ਫਿਰ ਮੈਂ ਮੈਡਮ ਨੂੰ ਕਿਹਾ ਸੀ, ਮੈਂ ਕਿਹਾ ਹੁਣੇ ਜੋਤ ਨੂੰ ਮੇਰੇ ਨਾਲ ਭੇਜ ਦਿਓ। ਮੈਡਮ ਕਹਿੰਦੀ ਨਹੀਂ, ਛੁੱਟੀ ਦੇ ਟਾਈਮ ਲੈ ਜੀ। ਮੈਂ ਕਿਹਾ ਮੇਰੇ ਚਾਰ ਗੇੜੇ ਤਾਂ ਲੱਗ ਗਏ, ਪੰਜਵਾਂ ਫੇਰ ਲਾਉਂਗੀ। ਮੈਂ ਕਿਹਾ ਹੁਣੇ ਭੇਜ ਦਿਓ। ਮੈਡਮ ਨੇ ਜੋਤ ਭੇਜੀ ਨਹੀਂ ਗੀ। ਹੁਣ ਫੇਰ ਜਾਊਂਗੀ ਉਸ ਛੁੱਟੀ ਦੇ ਟਾਈਮ 1:30 ਵਜੇ ਲੈਣ ਨੂੰ। ਜੋਤਾ ਸਕੂਲੋਂ ਆਉਂਦਾ ਹੋਇਆ ਲਿਆਇਆ ਆਹ ਖਿਡੌਣੇ, ਡਾਕਟਰਾਂ ਦਾ ਸਮਾਨ। ਇਹਦੇ 'ਚ ਐਵੇਂ ਪੈਕਿੰਗ ਸੀ ਸਮਾਨ ਦੀ।
ਮਮਾ।
ਆ ਮੇਰੇ ਪੁੱਤ ਦੀਆਂ ਬਣਵਾਈਆਂ ਫੋਟੋਆਂ।
ਸਟਿੱਕਰ ਤਾਲਾ ਛਾਲੇ।
ਤਾਰ ਲਾ। ਤੇ ਆਉਂਦੇ ਹੋਏ ਲੈ ਕੇ ਆਏ ਆ ਸਮਾਨ ਮੇਰੇ ਪੁੱਤ ਦੇ ਵਾਸਤੇ। ਇਹਦਾ ਮੈਂ ਰੁਮਾਲ ਲਏ ਨੇ, ਇੱਕ ਮੈਂ ਕੱਜਲ ਲਿਆ,
ਰੁਕਿਓ।
ਇੱਕ ਮੈਂ ਨੇਲ ਪੋਲਿਸ਼ ਲਈ ਆ। ਅੱਜ ਮੈਂ ਬਹੁਤ ਸਾਲਾਂ ਬਾਅਦ ਇਹ ਕਲਰ ਲਿਆ, ਬਹੁਤ ਸਾਲ ਹੋ ਗਏ ਕਲਰ ਲਾਇਆ ਹੀ ਨਹੀਂ ਸੀਗਾ ਮੈਂ।
ਹੁਣ ਲਾ ਦੂੰਗਾ।
ਹਾਂ।
ਮੈਂ ਲਾਉਂਗਾ।
ਇਹ ਤਿੰਨ ਲਈਆਂ ਨੇ ਆਈਬ੍ਰੋ ਪੈਨਸਲ ਆਪਣੇ ਲਈ, ਇੱਕ ਕਾਜਲ, ਇੱਕ ਨੇਲ ਪੋਲਿਸ਼ ਤੇ ਆਹ ਰੁਮਾਲ ਲੈ ਕੇ ਆਈ ਹਾਂ ਮੈਂ ਪੁੱਤ ਵਾਸਤੇ।
ਕਾਜਲ ਕਿੱਥੇ ਹੈ?
ਆਹ ਬਲੈਕ ਜਿਹਾ ਵੱਡਾ ਸਾਰਾ।
ਹਾਂ।
ਆਹ ਵਾਲਾ ਕਾਜਲ ਆ ਜਿਹੜਾ ਅਲਮਾਰੀ 'ਚ ਨਹੀਂ ਪਿਆ, ਯੈਲੋ ਜਿਹਾ ਕਾਜਲ, ਉਹਦੇ ਨਾਲ ਦਾ ਇਹ।
ਹਾਂ, ਪਤਾ ਹੈ।
ਇੱਕ ਰੁਮਾਲ, ਦੋ ਰੁਮਾਲ, ਠੀਕ ਆ, ਤਿੰਨ ਰੁਮਾਲ, ਚਾਰ ਰੁਮਾਲ, ਪੰਜ ਰੁਮਾਲ, ਛੇ ਰੁਮਾਲ, ਸੱਤ ਰੁਮਾਲ।
ਹਾਂ, ਮੰਮਾ, ਇੱਥੇ ਟੀਕਾ ਕਿੱਥੇ ਆ?
ਸੱਤ ਰੁਮਾਲ ਤਾਂ ਮੈਂ ਲੈ ਕੇ ਆਈ ਹਾਂ ਕੁੜੀ ਵਾਸਤੇ, ਇੰਨੇ ਤਾਂ ਲਿਆਈ ਹਾਂ ਵੀ ਹਰ ਰੋਜ਼ ਇੱਕ ਰੁਮਾਲ ਲੈ ਕੇ ਜਾਂਦੀ ਆ, ਵਾਪਸ ਕੋਈ ਵੀ ਨਹੀਂ ਆਉਂਦਾ, ਦਾਨ ਦਾਨ ਪੁੰਨ ਕਰੀ ਆਉਂਦੀ ਆ। ਇਸੇ ਲਈ ਤਾਂ ਇਹਦੀਆਂ ਰੇਜਰਾਂ ਦੇ, ਸੋਪਨਰ, ਪਿਲਸਣਾਂ ਦੀਆਂ ਡੱਬੀਆਂ ਦੀਆਂ ਡੱਬੀਆਂ ਲਿਆ ਕੇ ਰੱਖਦੀ ਹਾਂ ਘਰੇ। ਮੈਂ ਹਰ ਰੋਜ਼ ਨਿਊ ਲੈ ਕੇ ਜਾਣੀ ਆ। ਸ਼ਾਮ ਨੂੰ ਤਿੰਨਾਂ 'ਚੋਂ ਇੱਕੋ ਚੀਜ਼ ਹੁੰਦੀ ਹੈ ਜਾਂ ਫਿਰ ਤਿੰਨੋਂ ਹੀ ਨਹੀਂ ਹੁੰਦੀ ਆ। ਸੋਪ, ਪਿਲਸਣ, ਰੇਜਰ, ਪਤਾ ਨਹੀਂ ਬੱਚਿਆਂ ਨੂੰ ਦਾਨ ਕਰੇ ਆਉਂਦੀ ਆ, ਖੋਏ ਆਉਂਦੀ ਆ, ਕੀ ਕਰੇ ਆਉਂਦੀ ਆ।
ਤੇ ਟੀਕਾ ਲਾ ਦੇਣਾ ਨਾ, ਫਿਰ ਉਹਦੇ ਟੇਪੀਆਂ ਵਾ। ਇਹ ਵੀ ਇਹ ਉਹਦੇ ਵਿੱਚ ਟੀਕਾ ਲਾਇਆ, ਇਹ ਤਾਂ ਲਾ ਦੇਣਾ, ਟੀਕਾ ਬਣ ਜੂਗਾ।
ਵਾਹਿਗੁਰੂ ਜੀ। ਰੋਜ਼ ਇੱਕ ਰੁਮਾਲ ਦੇ ਦਿਆ ਕਰੂੰਗੀ।
ਜੋਤਾ ਖੋਲੀ ਫੋਟੋ।
ਦੇਖੋ।
ਚਾਰ ਫੋਟੋਆਂ ਜੋਤੇ ਦੀਆਂ ਲਈਆਂ ਨੇ ਮੈਡਮਾਂ ਨੇ, ਇੱਕ ਫੋਟੋ ਮੇਰੀ ਲਈ ਆ।
ਮੰਮਾ, ਉਹਦੀ ਤੇਰੇ ਕਰ ਲਾ।
ਹਾਂ, ਤੇਰੀ ਦੀ ਜ਼ਰੂਰਤ ਨਹੀਂ, ਪਿੱਛੋਂ ਮੇਰੀ ਫੋਟੋ ਕੱਢ ਦੇ ਇੱਕ। ਆ ਲਿਫਾਫੇ ਨਾਲ ਉਡਾ ਦੀ, ਸਾਂਭ ਕੇ ਰੱਖੀ। ਆਹ ਫੋਟੋ ਮੇਰੇ ਪੁੱਤ ਦੀਆਂ, ਆਹ ਫੋਟੋ ਮੇਰੀਆਂ ਬਣੀਆਂ ਨੇ। ਸਵੇਰੇ ਖਿਚਾਈਆਂ ਸੀ ਅਸੀਂ ਮਾਵਾਂ ਧੀਆਂ ਨੇ ਦੋਨਾਂ ਨੇ।
ਮੰਮਾ, ਇੱਕ ਕਿੱਥੇ ਹੈ?
ਆਹੀ ਟੋਪ ਪਾਇਆ ਸੀ ਮੇਰੇ ਜਦੋਂ ਮੈਂ ਸਕੂਲ ਤੋਂ ਲੈਣ ਗਈ ਕਿਹਦਾ, ਜਦੋਂ ਮੈਂ ਸਕੂਲ ਜਾ ਛੱਡਣ ਗਈ ਆ ਨਾ ਇਹਨੂੰ, ਉਦੋਂ ਖਿਚਾਈਆਂ ਫੋਟੋਆਂ ਸੀ। ਫਿਰ ਪਹਿਲਾਂ ਜਦੋਂ ਸਕੂਲ ਛੱਡਣ ਗਈ, ਮੈਡਮਾਂ ਕਹਿੰਦੀ ਇਹ ਫੋਟੋਆਂ, ਮੈਂ ਕਿਹਾ ਫੋਟੋਆਂ ਵੀ ਮੇਰੀਆਂ ਤਾਂ ਘਰੇ ਹੈਗੀਆਂ ਨੇ, ਜੋਤ ਦੀਆਂ ਹੈ ਨਹੀਂ, ਲੱਭੀਆਂ ਨਹੀਂ ਗੀਆਂ। ਇੱਕ ਵਾਰ ਅੱਗੇ ਵੀ ਯਾਦਵਿੰਦਰ ਨੇ ਕਰਵਾਈਆਂ ਸੀ ਕਾਫੀ ਜ਼ਿਆਦੀਆਂ, 12-12 ਫੋਟੋਆਂ ਕਰਵਾਈਆਂ ਸੀ ਦੋਨਾਂ ਤਿੰਨਾਂ ਜਾਣਿਆਂ ਦੀਆਂ। ਇਹਦੀਆਂ ਫੋਟੋ ਮੈਨੂੰ ਲੱਭੀਆਂ ਨਹੀਂ, ਯਾਦਵਿੰਦਰ ਦੀਆਂ ਕਿਤੇ ਰੱਖੀਆਂ ਹੋਈਆਂ ਨੇ। ਫਿਰ ਉਦੋਂ ਅਸੀਂ ਦੁਕਾਨਾਂ 'ਤੇ ਸਾਰੇ ਘੁੰਮ ਲਏ, ਸਾਰੇ ਸਟੂਡੀਓ ਬੰਦ ਸੀ, ਕੋਈ ਖੁੱਲ੍ਹਾ ਨਹੀਂ। ਫਿਰ ਮੈਂ 9 ਕੁ ਵਜੇ ਗਈ, ਫਿਰ ਖੋਲ੍ਹਿਆ, ਫਿਰ ਇੱਕ ਸਟੂਡੀਓ ਖੁੱਲ੍ਹਿਆ ਸੀ ਸਿਰਫ। ਫਿਰ ਮੇਰੀ ਫੋਟੋ ਕਰਾਈ, ਆਪਣੀ ਫੋਟੋ ਕਰਾਈ, ਉਹ ਕਹਿੰਦਾ 10 ਵਜੇ ਲੈ ਜਾਇਓ। 10 ਕੁ ਵਜੇ ਮੈਂ ਫਿਰ ਲੈਣ ਗਈ, ਫਿਰ ਮੈਡਮਾਂ ਨੂੰ ਦੇ ਕੇ ਆਈ। ਫਿਰ ਉਸ ਤੋਂ ਬਾਅਦ ਉਹ ਫਿਰ ਉਸ ਤੋਂ
ਉੱਤੋਂ।
ਇਹ ਕੀ ਕਰਦਾ ਤੂੰ? ਫਿਰ ਉਸ ਤੋਂ ਬਾਅਦ ਉਹ ਮਾਰਕੀਟ ਗਈ, ਮਾਰਕੀਟ ਜਾ ਕੇ ਫਿਰ ਮੈਂ ਆਹ ਬੋਤਲਾਂ ਲਈਆਂ। ਫਿਰ ਮੈਂ ਅੰਕਲ ਕੋਲੇ ਗਈ, ਫਿਰ ਅੰਕਲ ਨੂੰ ਮਿਲਣਾ ਸੀਗਾ। ਅੰਕਲ ਨੂੰ ਨਾ ਮੈਂ ਦਿੱਤੀ ਹੋਈ ਸੀ ਚੈਨੀ, ਜਿਹੜੀ ਮੇਰੀ ਚਾਂਦੀ ਦੀ ਚੈਨੀ ਪਾਈ ਸੀ ਨਾ, ਉਹਦਾ ਕੁੰਡਾ ਟੁੱਟ ਗਿਆ ਸੀਗਾ ਤੇ ਉਹਨੂੰ ਕੁੰਡਾ ਪਾਉਣਾ ਦਿੱਤਾ ਸੀ। ਫਿਰ ਮੈਂ ਸੁਨਿਆਰੇ ਦੇ ਗਈ ਤੇ ਸੁਨਿਆਰਾ ਹੈ ਨਹੀਂ ਸੀਗਾ। ਫਿਰ ਮੈਂ ਬੈਠੀ 10-15 ਮਿੰਟ, ਫਿਰ ਉੱਥੇ ਜਿਹੜਾ ਮੂਹਰੇ ਮੁੰਡਾ ਰੱਖਿਆ ਉਹਨੇ ਫੋਨ ਕੀਤਾ। ਫਿਰ ਅੰਕਲ 15 ਕੁ ਮਿੰਟ 20 ਕੁ ਮਿੰਟ ਬਾਅਦ ਆ ਗਿਆ ਸੀਗਾ। ਫਿਰ ਉਹ ਕਹਿੰਦਾ ਸ਼ਾਮ ਨੂੰ ਲੈ ਜੀ, ਸ਼ਾਮ ਤੱਕ ਕੁੰਡਾ ਪੈ ਜਾਊਗਾ। ਮੇਰੀ ਚੈਨੀ ਦਾ ਕੁੰਡਾ ਟੁੱਟ ਗਿਆ ਸੀਗਾ। ਤੇ ਪਹਿਲਾਂ ਕੁੰਡਾ ਦੂਜਾ ਹੀ ਆਮ ਲੋਕ ਸੀ, ਜਿਹੜਾ ਆਮ ਅੱਜ ਕੱਲ੍ਹ ਲੋਕ ਚੱਲਦੇ ਨੇ। ਹੁਣ ਉਹਨੂੰ ਕਿਹਾ, ਮੈਂ ਕਿਹਾ ਅੰਕਲ ਐਸ ਵਾਲਾ ਲੋਕ ਪਾ ਦਿਓ। ਤੇ ਹੁਣ ਸ਼ਾਮ ਨੂੰ ਟਾਈਮ ਲੱਗ ਗਿਆ, ਠੀਕ ਆ, ਨਹੀਂ ਫਿਰ ਸਵੇਰੇ ਜਾਊਂਗੀ ਲੈਣ, ਸਵੇਰੇ ਜਾ ਕੇ ਲੈ ਕੇ ਆਉਂਗੀ ਚੈਨੀ ਮੈਂ। ਤੇ ਆਹ ਵਾਲੀਆਂ ਲਈਆਂ ਸੀ ਮੈਂ ਬੋਤਲਾਂ। ਕਿੱਦਾਂ ਦੀ ਕਹਿੰਦੇ ਸੀ ਘੋਲ ਜਿਹੀ ਹੋ ਜਾਣੀ ਸੀ, ਹੋਰ ਕੋਈ ਚੱਜ ਦੀਆਂ ਹੈ ਹੀ ਨਹੀਂ ਸੀ ਉਹਦੇ। ਇੱਕ ਹੋਰ ਬੜਾ ਭੱਦਾ ਜਿਹਾ ਰੰਗ ਸੀਗਾ। 6 ਬੋਤਲਾਂ ਲੈ ਕੇ ਆਈ ਮੈਂ, 6 ਬੋਤਲਾਂ ਦਾ ਸੈੱਟ ਹੈ। ਠਹਿਰ ਕੇ ਨਾ ਸਰਫ ਪਾ ਕੇ ਗਰਮ ਪਾਣੀ 'ਚ ਫਿਰ ਧੋਊਂਗੀ, ਧੋ ਕੇ ਫਿਰ ਫਰਿੱਜ 'ਚ ਰੱਖੂੰਗੀ ਇਹਨਾਂ ਨੂੰ।
ਪੁੱਤ ਗਿਆ ਸੋ। ਸਕੂਲੋਂ ਆਇਆ ਸੀ ਬਸ, ਸਕੂਲੋਂ ਆ ਕੇ ਆਉਂਦਾ ਹੋਇਆ ਲੈ ਕੇ ਆਇਆ ਨਾਰੀਅਲ। ਕਹਿੰਦਾ ਮੈਂ ਨਾਰੀਅਲ ਖਾਣਾ। ਰਸਤੇ 'ਚ ਭਾਈ ਮਿਲ ਗਿਆ ਸਾਨੂੰ, ਨਾਰੀਅਲ ਲਈ ਜਾਂਦਾ ਸੀ, ਰੋਣ ਲੱਗ ਗਈ। ਫਿਰ ਉਹਨੂੰ ਮੈਂ ਕਿਹਾ ਭਰਾਵਾ ਛਿੱਲ ਕੇ ਵੀ ਦੇ, ਮੇਰੇ ਤੋਂ ਘਰੇ ਜਾ ਕੇ ਛਿੱਲਿਆ ਨਹੀਂ ਜਾਣਾ। ਇਹਨੂੰ ਨਾਰੀਅਲ ਦਾ ਪਾਣੀ ਤੇ ਨਾਰੀਅਲ ਬਹੁਤ ਪਸੰਦ ਆ। ਹੁਣ ਟਿਫਨ ਮਾਂਜ ਕੇ ਤਾਂ ਰੱਖਤਾ, ਇੱਕ ਪਾਸੇ ਚਾਹ ਧਰੀ ਆ ਮੈਂ, ਇੱਕ ਪਾਸੇ ਧਰਿਆ ਹੋਇਆ ਦੁੱਧ ਆ। ਜਿਹੜੀ ਮੈਂ ਬੋਤਲਾਂ ਲਈ ਸੀ, ਬੋਤਲਾਂ ਧੋ ਕੇ ਲਾਤੀ ਮੈਂ ਫਰਿੱਜ ਦੇ ਵਿੱਚ, ਦੋ ਨੀਚੇ ਚਾਰ ਉੱਪਰ, ਠੀਕ ਆ। ਤੇ ਪਿਛਲੇ ਸਾਲ ਦੀਆਂ ਬੋਤਲਾਂ ਮੇਰੀਆਂ ਆ ਨੇ, 6 ਬੋਤਲਾਂ ਆਹ ਵਾਲੀਆਂ ਲਈਆਂ ਸੀ ਮੈਂ, 6 ਬੋਤਲਾਂ ਆਹ ਵਾਲੀਆਂ ਲਈਆਂ ਸੀ ਮੈਂ। 12 ਦੇ ਵਿੱਚੋਂ ਸਿਰਫ ਆਹ ਦੋ ਬੋਤਲਾਂ ਪਈਆਂ ਨੇ, ਬਾਕੀ ਬੋਤਲਾਂ ਦਾ ਪਤਾ ਹੀ ਨਹੀਂ।